ਆ ਆ ਸਵਾਦ
ਇੱਥੇ ਅੱਜ ਦੇ ਦਿਨ ਦਾ one of the best match. ਉਹ ਕਾਲਗੜ੍ਹ ਵਾਲੇ ਕਿਵੇਂ ਲੱਗਿਆ?
ਆ ਆ ਆ ਸਵਾਦ ਆ ਆ ਇੱਕ ਗੱਲ ਪੱਕੀ ਆ ਸੁਖਰਾਜ, ਹਾਲੇ ਪਤੰਦਰ ਕੋਲੇ ਟਰੈਕਟਰ ਨਹੀਂ ਆਇਆ ਹੱਥ 'ਚ।
ਇਹ ਆ ਲੈ ਇੱਥੇ ਤੇ ਰਕੇਸ਼ ਚਿਰਾਗ ਤੇ ਰਕੇਸ਼ ਚਿਰਾਗ ਤੇ ਇੱਥੇ ਹਾਂ ਬਾਤ ਹੈ
ਟਰੈਕਟਰ ਮਿਲੇ, ਰਮਾਲ ਮਿਲੇ, ਉਹ ਦੁਨੀਆ ਆ ਆ ਆ ਆ ਆ ਸਵਾਦ ਹੈ ਰਾਕੇਸ਼ ਬਾਂਸ ਸਵਾਦ।
ਤੇ ਇੱਥੇ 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 ਇੱਥੇ
ਕਬੱਡੀ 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 ਕਬੱਡੀ, ਕੋਈ ਗੱਲ ਨੀ, ਪਿਆਰ ਨਾਲ ਸੋਹਣਿਓ, ਓ ਸੋਹਣਿਓ।
ਸੁਖਜਿੰਦਰ ਆਸਟ੍ਰੇਲੀਆ ਦੇ ਵੱਲੋਂ ਜੇ ਚਿਰਾਗਦੀਪ ਤਿੰਨ ਜੱਫੇ, ਸੁਖਜਿੰਦਰ ਕੈਨੇਡਾ ਦੇ ਵੱਲੋਂ ਜੇ ਚਿਰਾਗਦੀਪ ਤਿੰਨ ਜੱਫੇ ਲਾਉਂਦਾ ਤੇ ਇਕੱਤੀ ਸੌ ਦਿੱਤਾ ਜਾਣਾ ਹੈ ਸੁਖਜਿੰਦਰ ਕੈਨੇਡਾ ਦੇ ਵੱਲੋਂ। ਲਓ ਸੈਮੀ ਮੈਚ ਦੀ ਸ਼ੁਰੂਆਤ ਅਕਾਲਗੜ੍ਹ ਵਾਲੇ ਇੱਕ ਵਾਰੀ ਤਾੜੀਆਂ ਮਾਰਿਓ। ਪਹਿਲੀ ਰੇਡ ਕਹਿੰਦੇ ਗੁਰਪ੍ਰੀਤ ਫਾਲੇ ਸਾਹਿਬ ਦਾ ਮੀਕਾ ਚੱਕ ਲਾ ਮਾਈਕ।
ਆਓ ਸਾਹਮਣੇ ਕਹਿੰਦੇ ਪਹਿਲੀ ਕਬੱਡੀ ਪੈ ਗਈ ਮੇਰੇ ਮਿੱਤਰੋ, ਇਹ ਦੂਜੇ ਸੈਮੀ ਦੀ ਕਹਿੰਦੇ ਪਹਿਲੀ ਆ, ਹੁਣ ਗੱਲਾਂ ਟਿਕਾਣੇ ਲੱਗਣਗੀਆਂ। ਆਓ ਕਹਿੰਦੇ ਗੁਰਪ੍ਰੀਤ ਕਬੱਡੀ ਪਾ ਰਿਹਾ, ਇਹ ਪੜਾਕੇ ਤਾਂ ਪੈਣਗੇ ਪੈਣਗੇ ਪੈਣਗੇ। ਓ ਮੇਰੇ ਸਾਹਿਬ ਵਾਲੇ, ਓਏ ਅਗਲੀ ਕਬੱਡੀ ਪੱਟੇ ਬਾਈ ਦਬੁਰਜੀ ਵਾਲੇ ਦੀਪ ਆ ਗਿਆ।
ਦੀਪ ਆਗਿਆ ਦੇ ਵੱਲੋਂ ਆ ਰੇਡ ਪੰਜ ਸੌ ਦੀ। ਆਹ ਦਬੁਰਜੀ ਵਾਲੇ ਨੇ ਕਬੱਡੀ ਪਾ ਦੀ ਆ, ਮੇਲਾ ਸਿਰੇ ਦਾ। ਆਹ ਸਾਹਮਣੇ ਨਜ਼ਾਰੇ ਬੰਦੇ ਪਏ ਆ। ਦਾਰਾਪੁਰੀਆ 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 ਦਾਰਾਪੁਰੀਆ, ਇਹ ਦੀਪ ਦਾਰਾਪੁਰੀਆ ਤੇ ਦੀਪ ਦਾਰਾਪੁਰੀਆ ਤੇ ਦੀਪ। ਆ ਮੇਲਾ ਕਾਲਗੜ੍ਹ ਦਾ। ਕਬੱਡੀ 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 ਇੱਥੇ।
ਓ ਬੱਲੇ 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 ਹੋ ਗਈ ਜੱਟੀਏ, ਉਹ ਤੇਰੇ ਜੱਟ ਨੇ ਕਰਾਈ ਹੋਈ ਆ, ਆ ਤੇਰੇ ਜੱਟ ਨੇ ਕਰਾਈ ਹੋਈ ਆ। ਆ ਕਹਿੰਦੇ ਕਾਲੇ ਤੇ ਵਾਲਾ ਇਸ ਵੇਲੇ ਕਹਿੰਦੇ ਕਰਮ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਮੇਲਾ ਕਹਿੰਦੇ ਐਨ ਜੋਬਨ ਤੇ ਆ, ਮੇਲਾ ਕਹਿੰਦੇ ਰੰਗਾਂ ਦੇ ਵਿੱਚ ਆ, ਮੇਲਾ ਜਵਾਨੀ ਦੇ ਵਿੱਚ ਆ। ਕਹਿੰਦੇ ਧਾਕੜ ਗੋਗੜੀਆਂ ਵਾਲਾ।
ਕਿਆ ਬਾਤ ਹੈ। ਓਏ ਕਾਲਗੜ੍ਹ ਵਾਲਿਓ ਮੈਚ ਕਿਵੇਂ ਲੱਗਦਾ ਦੱਸਿਓ ਮਾੜਾ ਜਿਹਾ। ਲਓ ਰਕੇਸ਼ ਬੋਪਰ ਨੇ ਕਬੱਡੀ ਪਾ ਦੀ ਹੈ। ਲੈ ਵੀ ਚਿਰਾਗ ਹੋ ਮੁੰਡੇ ਦੇ ਨੇੜੇ, ਆ ਚਿਰਾਗ ਦੀ ਹੋ ਨੇੜੇ, ਪਰ ਬੋਪਰੀਆ ਕਹਿੰਦੇ ਬਾਟਾਂ ਵੜਦਾ ਤੁਰਿਆ ਆਉਂਦਾ ਹੈ। ਆ ਤਗੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਵਰੇ ਸਾਹਿਬ ਵਾਲਾ ਫੇਰ ਤੁਰ ਪਿਆ। ਇਹ ਸੈਮੀ ਮੈਚ ਹੈ, ਜਿਹੜੇ ਮੁੰਡੇ ਜਿੱਤ ਗਏ ਉਹ ਲੁਹਾਰੇ ਨਾਲ ਫਾਈਨਲ ਖੇਡਣਗੇ। ਆਹ ਫਾਈਨਲ ਦੇ ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ। ਆਹ ਗੁਰਪ੍ਰੀਤ ਦੀ ਰੇਡ, ਚਾਰ ਜੱਫੀ ਘਾਂਗੇ ਵਾਲੇ ਰਾਜੂ ਵਰਗੇ ਗੋਗਲ ਵਰਗੇ। ਆਹ ਕਹਿੰਦੇ ਨਾਲ ਧਾਕੜ ਗੋਗੜੀਆਂ ਵਾਲਾ ਤੇ ਕਹਿੰਦੇ ਨਾਲ ਕਹਿੰਦੇ ਘਾਂਗਿਆ ਗੁਰਵਿੰਦਰ ਪਈ ਹੋਈ ਰੇਡ ਤੇ।
ਇੱਥੇ ਰੱਖ। ਇਹ ਬੜੇ ਸਾਹਿਬ ਵਾਲਾ ਐ ਵੀ ਮੀਕਾ ਦਬੁਰਜੀ ਵਾਲਾ ਫੇਰ ਆ ਗਿਆ।
ਆਹ ਸਾਹਮਣੇ ਕਹਿੰਦਾ ਕਬੱਡੀ ਵਾਲੇ ਦੀ ਕਬੱਡੀ ਪੈ ਰਹੀ ਹੈ ਕਿ ਕੰਬਦੇ ਨੇ ਹੱਥ ਜਿਹੜੇ ਉਹ ਟਾਂਗਾਂ ਨਹੀਂ ਉਹ ਬੰਨਦੇ, ਉਹ ਘੁੱਗੀ ਦੇ ਆਂਡਿਆਂ 'ਚ ਵੀਰੇ ਬਾਜ ਨਹੀਂ ਉਹ ਜੰਮਦੇ। ਆ ਕਹਿੰਦੇ ਦਬੁਰਜੀ ਵਾਲਾ ਤੇ ਦੂਜੇ ਪਾਸੇ ਚਿਰਾਗ ਦੀਨ। ਆਏ ਭੰਗੜੇ
ਕਿਆ ਬਾਤ ਹੈ, ਨਜ਼ਾਰਾ।
ਓਏ ਆਉਣਾ ਸਵਾਦ, ਤਾੜੀ ਰੁਕਣੀ ਨਹੀਂ ਚਾਹੀਦੀ, ਰੁਕਣੀ ਨਹੀਂ ਚਾਹੀਦੀ। ਭੰਗੜੇ ਪੈ ਪੈਣਗੇ। ਉਹ ਕਾਲੋ ਕੇ ਵਾਲਾ ਆ ਗਿਆ।
ਕਾਲੋ ਕੇ ਵਾਲਾ ਫੇਰ ਆ ਗਿਆ, ਕਾਲੋ ਕੇ ਵਾਲਾ ਫੇਰ ਆ ਗਿਆ। ਹੱਥ ਦਬੁਰਜੀ ਵਾਲੇ ਨੇ ਮੇਲਾ ਨੱਚਣ ਲਾਤਾ, ਦਬੁਰਜੀ ਵਾਲੇ ਨੇ ਮੇਲਾ ਗੂੰਜਣ ਲਾ ਦਿੱਤਾ। ਆਓ ਸਾਹਮਣੇ ਪਈ ਰੇਡ ਤੇ ਚਾਰਾਂ ਦੇ ਵਿੱਚੋਂ ਲੈ ਵੀ ਗੁਰਵਿੰਦਰਾ ਹੋ ਨੇੜੇ, ਲੈ ਵੀ ਘਾਂਗੇ ਵਾਲਾ ਹੋ ਨੇੜੇ। ਆਓ ਚਾਰ ਨੇ ਚਾਰੇ ਤਿਆਰ ਬਰ ਤਿਆਰ, ਪਰ ਰਾਜੂ ਭਾਊ ਕਹਿੰਦੇ ਆਹ ਗਿੱਟੇ ਫੜ ਗਿਆ, ਲੱਗਾ ਪਿਆ ਜ਼ੋਰ। ਜੱਫੇ ਤੇ ਜੱਫਾ ਠਾ ਜੱਫਾ ਰਾਜੂ ਭਾਊ ਨੇ ਦਿੱਤਾ, ਲਾ ਜੱਫਾ ਰਾਜੂ ਭਾਊ ਨੇ ਦਿੱਤਾ, ਲਾ ਜੱਫਾ। ਅਗਲੀ ਰੇਡ।
ਲੈ ਚਿਰਾਗ ਦੀ ਗੱਲ ਤੇਰੇ ਤੇ ਲੋਕੀ ਕਹਿੰਦੇ ਲਾਜ ਅਫਾ, ਇਹ ਕਹਿੰਦੇ ਹਰਜੀਤ ਬਾਈ ਕਹਿੰਦਾ ਵੀ ਰਿਸ਼ਤੇਦਾਰੀ ਜੋ ਟੀਮ ਆਈ ਹੈ ਉਹ ਦਿਲੋਂ ਦਲਾਣਾ ਕਹਿੰਦੇ ਧਰਤੀ ਮੱਝਾਂ ਵਾਲੇ ਪਿੰਡ ਦੀ। ਉਧਰ ਕਹਿੰਦੇ ਬਾਪਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰ। ਆਓ ਚਾਰੇ ਤਿਆਰ ਬਰ ਤਿਆਰ ਆਹ ਕਹਿੰਦੇ ਚਿਰਾਗ ਦੀ ਨੇ ਕਬੱਡੀ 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 ਪੜਾਕੇ ਪੈ ਗਏ ਤਾੜੀ ਤਾੜੀ।
ਇਹ ਆ ਇੱਥੇ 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 ਇੱਥੇ,
ਆ ਆ ਆ ਆ ਆ ਆ ਆ ਆ ਸਵਾਦ
ਕਿਆ ਬਾਤ ਹੈ।
ਰੌਲੇ ਵਾਲੀ ਵੱਟ ਵਾਊ ਕਿਹੜਾ, ਓਏ ਰੌਲੇ ਵਾਲੀ ਪੱਟ।
ਔਖੀ ਤੌਰ ਤੇ, ਔਖੀ ਤੌਰ ਤੇ, ਦੁਖੀ ਤੌਰ ਤੇ ਨਜ਼ਾਰਾ ਬਣਦਾ, ਲੋਕ ਖੁਸ਼ ਕਰਤੇ। ਆਹ ਕਹਿੰਦੇ ਕਾਲਗੜ੍ਹ ਦੇ ਵਿੱਚ ਕੀ ਹੋਈ ਜਾਂਦਾ? ਘਾਂਗੇ ਵਾਲਾ ਫੇਰ, ਘਾਂਗੇ ਵਾਲਾ ਫੇਰ, ਘਾਂਗੇ ਵਾਲਾ ਫੇਰ, ਕਦੇ ਇੱਧਰ ਜੱਫਾ, ਕਦੇ ਉੱਧਰ ਜੱਫਾ। ਐਨ ਸਿਰੇ ਦਾ ਮੈਚ ਅੱਜ ਦੇ ਦਿਨ ਦਾ, one of the best match. ਉਹ ਕਾਲਗੜ੍ਹ ਵਾਲੇ ਕਿਵੇਂ ਲੱਗਿਆ?
ਆ ਆ ਆ ਸਵਾਦ ਅਕਾਲਗੜ੍ਹ ਵਾਲੇ ਜੋ ਅੱਜ ਹੋ ਗਿਆ ਉਹ ਕਿਤੇ ਕਿਤੇ ਹੁੰਦਾ, ਜੇ ਅੱਜ ਅਕਾਲਗੜ੍ਹ ਚ ਹੋ ਗਿਆ ਇਹ ਕਿਤੇ ਕਿਤੇ ਹੁੰਦਾ। ਅੱਜ ਪਤਾ ਲੱਗਾ ਵੀ ਚਿਰਾਗ ਵੀਰ ਵੀ ਭੰਗੜਾ ਸੋਹਣਾ ਪਾਉਂਦਾ।
ਏ ਏ ਏ ਏ ਏ ਏ ਆ ਹੈਰੀ ਦਾਰਾਪੁਰੀਆ ਦਬੁਰਜੀ ਵਾਲਾ, ਦਾਰਾਪੁਰੀਆ ਦਬੁਰਜੀ ਵਾਲਾ।
ਇਹ ਬੁਰਜੀ ਬੁਰਜੀ ਦੋ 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 ਬੁਰਜੀ ਬੁਰਜੀ।
ਏ ਆ ਇੱਥੇ ਇੱਥੇ। ਓ ਕਾਲਗੜ੍ਹ ਵਾਲਿਓ, ਕੀ ਹਾਲ ਚਾਲ ਆ?
ਉਹ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਅਕਾਲਗੜ੍ਹ ਦੇ ਮੇਲੇ ਦੀਆਂ ਰਿਪੋਰਟਾਂ ਓਕੇ ਆ। ਆ ਕਹਿੰਦੇ ਬਠਿੰਡੇ ਵਾਲਾ, ਇਹ ਕਾਲੇਕੇ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਲੋਕ ਕਹਿੰਦੇ ਦਰਖਤਾਂ ਦੇ ਚੜੇ ਖੜੇ ਆ, ਉਹ ਦੁਨੀਆ ਬਨੇਰਿਆਂ ਤੇ ਉਹ ਰੁਮਾਲ ਘੁੰਮਦੇ ਅਕਾਲਗੜ੍ਹ ਦੇ ਵਿੱਚ ਮੇਰੇ ਮਿੱਤਰੋ। ਉਧਰ ਕੌਡੀ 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 ਕੌਡੀ, ਖਿੱਚ ਲੈ ਖਿੱਚ ਲੈ।
ਇੱਥੇ ਥਾਪੀਆਂ, ਭੰਗੜੇ, ਲਲਕਾਰੇ, ਐਕਸ਼ਨ, ਨਜ਼ਾਰੇ, ਸਵਾਦ। ਅਕਾਲਗੜ੍ਹ ਦੇ ਵਿੱਚ ਸਾਰਾ ਕੁਝ ਹੋਇਆ ਫਿਰਦਾ। ਆਹ ਅਕਾਲਗੜ੍ਹ ਦੇ ਵਿੱਚ ਕਹਿੰਦੇ ਸਿਰਾ ਹੋਣ ਵਾਲੀ ਗੱਲ ਹੋ ਗਈ ਆ। ਆਹ ਰਕੇਸ਼ ਬਾਪਰ ਫੇਰ ਆ ਗਿਆ। ਆਹ ਕਹਿੰਦੇ ਮੈਚ ਨੇ ਦੁੱਖ ਤੋੜੇ ਪਏ ਆ। ਰਕੇਸ਼ ਤੇ ਚਿਰਾਗ ਫੇਰ ਇੱਥੇ ਰੱਖ, ਇੱਥੇ ਰੱਖ।
ਓ
ਏ ਆ ਏ ਆ ਏ ਆ ਏ ਆ ਏ ਆ।
ਆਏ ਤੇਰੀ ਓ ਤੇਰੀ ਓ ਓ ਤੇਰੀ ਓ ਫਲੈਗ ਕਿਸ, ਤੇਰੀ ਓ ਫਲੈਗ ਕਿਸ, ਕਿ ਤੇਰੀ ਓ ਫਲੈਗ ਕਿਸ ਨੇ ਗੁੱਤ ਭਾਬੀ ਤੋਂ ਪਟਾਤੀ ਮੇਰੀ। ਓ ਤੇਰੀ ਓ ਫਲੈਗ ਕਿਸ ਨੇ।
ਰੇਡ ਪਾਓ ਵੀਰੇ, ਰੇਡ ਪਾਓ, ਰੇਡ ਪਾਓ, ਰੇਡ ਪਾਓ, ਆਓ ਰੇਡ ਪਾਓ, ਰੇਡ ਪਾਓ, ਰੇਡ ਪਾਓ। ਲੋ ਸਾਹਮਣੇ ਵਰੇ ਸਾਹਿਬ ਦਾ ਗੁਰਪ੍ਰੀਤ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੈ। ਮੈਚ ਕਹਿੰਦੇ ਸਿਰੇ ਦਾ ਚੱਲਦਾ ਆਹ ਮੈਚ ਨੇ ਨਜ਼ਾਰੇ ਲਿਆਂਦੇ ਆ। ਆਹ ਕਾਲਗੜ੍ਹ ਦਾ ਮੇਲਾ ਗੂੰਜਦਾ। ਆਹ ਵਰੇ ਸਾਹਿਬ ਦੀ ਰੇਡ ਤੇ ਨੰਬਰ।
ਥਾ ਥਾ ਹੋਈ ਜਾਂਦੀ ਹੈ, ਥਾ ਥਾ ਹੋਈ ਜਾਂਦੀ ਹੈ। ਘਾਗੇ ਵਾਲਾ ਕਹਿੰਦਾ ਪਿੰਡਾਂ ਦਾ ਮੇਲਾ ਤੇ ਦੂਜੇ ਪਾਸੇ ਹਰਜੀਤ ਦੇ ਇਹ ਕਹਿੰਦਾ ਸਹੁਰਿਆਂ ਦੀ ਟੀਮ ਹੈ।
ਦਾਰਾਪੁਰੀਆ, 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 ਦਾਰਾਪੁਰੀਆ ਤੇ ਦੀਪ, ਦੀਪ ਤੇ ਦਾਰਾਪੁਰੀਆ। ਆਹ ਟੱਕਰ ਵੀ ਸਿਰੇ ਦੀ, ਆਹ ਟੱਕਰ ਵੀ ਸਿਰੇ ਦੀ। ਏ ਹੱਦਿਆਂ ਦੇ ਲਾਗੇ, ਹੱਦਿਆਂ ਦੇ ਲਾਗੇ।
ਆ ਆ ਆ ਆ ਆ ਸਵਾਦ ਹੈ। ਦੀਪ ਕਹਿੰਦਾ ਬਾਈ ਮਾਰਿਆ ਨਾ ਕਰ, ਇਹ ਮਾਰਨੀਆਂ ਤੇ ਪੋਲੀਆਂ ਪੋਲੀਆਂ ਮਾਰਿਆ ਕਰ, ਇਹ ਖੇੜੀ ਏਦਾਂ ਦੀ ਆ। ਹੋਰ ਕਰੇ ਪ੍ਰਮਾਤਮਾ ਦਿਲੋਂ ਦੁਆਵਾਂ ਨੇ। ਨਹੀਂ ਵਾ, ਉਹਨੇ ਪਿੱਛੇ ਨਹੀਂ ਤੱਕਿਆ, ਮੁੜ ਕੇ ਨਹੀਂ ਦੇਖਿਆ ਕਿ ਜਾਣ ਲੱਗੇ ਨੇ, ਪਿੱਛੇ ਮੁੜ ਕੇ ਨਹੀਂ ਤੱਕਿਆ। ਮੈਂ ਪੱਕਾ ਕਹਿ ਸਕਦਾ ਕਿ ਅੱਖਾਂ ਭਰੀਆਂ ਹੋਣਗੀਆਂ, ਮੈਂ ਪੱਕਾ ਕਹਿ ਸਕਦਾ ਕਿ ਅੱਖਾਂ ਭਰੀਆਂ ਹੋਣਗੀਆਂ। ਉਹ ਗੁਰਪ੍ਰੀਤ ਆ ਗਿਆ। ਸੁਖਰਾ ਚੱਲ,
ਪਾਣੀ ਨਾ ਲਾਓ ਵੀਰ ਬਣ ਕੇ ਬੇਨਤੀ ਆ, ਪਾਣੀ ਨਾ ਲਾਓ। ਆਹ ਸਾਹਮਣੇ ਕਬੱਡੀ ਪੈ ਰਹੀ ਹੈ ਦੋਨਾਂ ਟੀਮਾਂ ਦੇ ਜਾਫੀ ਰੇਡਰਾਂ ਨੂੰ ਆਂਹਦੇ ਬਈ ਪਾਣੀ ਨਾ ਲਾਓ, ਪਾਣੀ ਨਾ ਲਾਓ। ਇੱਥੇ ਰੱਖ ਪੈਂਦੀ ਰੇਡ ਤੇ। ਆਹ ਸਾਹਮਣੇ ਲੱਗਦਾ ਜੋਰ ਹਰਜੀ ਪਾਸੇ ਨੰਬਰ। ਉਹ ਕਾਲਗੜ੍ਹ ਵਾਲਿਓ ਮੈਚ ਕਿਵੇਂ ਲੱਗਿਆ ਦੱਸੋ ਮਾੜਾ ਜਿਹਾ।
ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ। ਅੱਜ ਕਮੇਟੀ ਆਪ ਰੁਮਾਲ ਘੁਮਾਉਂਦੀ ਹੈ, ਅੱਜ ਕਮੇਟੀ ਆਪ ਰੁਮਾਲ ਘੁਮਾਉਂਦੀ ਹੈ। ਆਓ ਸਾਹਮਣੇ ਕਹਿੰਦਾ ਰੇਡ ਪੈ ਰਹੀ ਹੈ। ਇਹ ਰਕੇਸ਼ ਕਹਿੰਦਾ ਬਾਪਰ ਦੀ ਧਰਤੀ ਦਾ ਮੇਰੇ ਮਿੱਤਰ, ਇਲਾਕਾ ਕਹਿੰਦਾ ਬਾਰਡਰ ਦਾ, ਭੰਗੜੇ ਤਾਂ ਪੈਣ
ਆਹ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਕਹਿੰਦੇ ਆ ਮੈਚ ਨੇ ਦਾ ਯਾਰ ਸਿਰਾ ਕਰਤਾ ਆ ਮੈਚ ਨੇ ਦੁੱਖ ਤੋੜਤੇ। ਆ ਮੈਚ ਲੰਮਾ ਸਮਾਂ ਯਾਦ ਰਹੂਗਾ ਵੀ ਸੈਮੀ ਲੱਗਿਆ ਸੀਗਾ ਤੇ ਕਹਿੰਦੇ ਦੁਨੀਆ ਖੁਸ਼ ਹੋ ਗਈ ਸੀਗੀ, ਆ ਲੋਕ ਬਾਗੋ ਬਾਗ ਹੋ ਗਏ ਸਨ। ਆਹ ਸਾਹਮਣੇ ਕਬੱਡੀ ਪਾਉਣ ਦੇ ਲਈ ਪਰਮ ਕਾਲੋਕੇ ਵਾਲਾ ਤਿਆਰ ਬਰ ਤਿਆਰ। ਕਾਂਗੇ ਦੀ ਸਟਾਪ ਲਾਈਨ, ਜਥੇਦਾਰ ਚੰਨਣ ਸਿੰਘ ਕਾਂਗੇ ਵਾਲੇ ਦੀਆਂ ਯਾਦਾਂ ਨੇ। ਆਹ ਕਾਂਗੇ ਵਾਲੇ ਮੁੰਡੇ ਤਿਆਰੀ ਦੇ ਵਿੱਚ, ਪਰ ਸਾਹਮਣੇ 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 ਆ ਲੱਗਦਾ ਜ਼ੋਰ ਤੇ ਇੱਥੇ ਰੱਖ,
ਕਬੱਡੀ ਮਾਂ ਖੇਡ ਹੈ ਮੇਰੇ ਮਿੱਤਰੋ। ਵਾਕਈ ਆ ਮੈਚ ਨੇ ਦੁੱਖ ਤੋੜਤੇ ਮੇਰੇ ਮਿੱਤਰੋ। ਐਨ ਚੋਟੀ ਦਾ ਮੈਚ ਖੇਡਿਆ ਗਿਆ। ਇਦਾਂ ਦੇ ਮੇਲੇ ਕਿਤੇ ਕਿਤੇ ਹੁੰਦੇ ਆ। ਇਹ ਮਿਹਨਤ ਹੈ, ਇਹ ਲੋਕਾਂ ਦਾ ਪਿਆਰ ਹੈ, ਇਹ ਇਕੱਠ ਹੈ ਮੇਰੇ ਮਿੱਤਰੋ। ਦਸਤੋਂ ਨੂੰ ਕਹਿੰਦੇ ਟਰੈਕਟਰ ਦਿੱਤੇ ਜਾਣਗੇ। ਉਧਰ ਦਰਸ਼ਕਾਂ ਦਾ ਧੰਨਵਾਦ, ਵੀਰਾਂ ਦਾ ਧੰਨਵਾਦ। ਉਹ ਫੌਜੀ ਭਰਾ ਵਾਲੇ
ਆ ਇੱਥੇ ਏ ਏ ਏ ਏ ਏ ਏ ਕਿਆ ਬਾਤ ਹੈ।
ਓਏ ਆਇਆ ਸਵਾਦ।
ਚਿਰਾਗ ਤੇ ਰਕੇਸ਼, ਚਿਰਾਗ ਤੇ ਰਕੇਸ਼, ਚਿਰਾਗ ਤੇ ਇੱਥੇ ਕਿਆ ਬਾਤ ਹੈ ਯਾਰ।
ਦੁੱਖ ਟੁੱਟ ਗਏ, ਰੁਮਾਲ ਭੁੱਲ ਗਏ। ਉਹ ਦੁਨੀਆ ਆ ਆ ਆ ਆ ਆ ਸਵਾਦ ਹੈ, ਆ ਸਵਾਦ ਹੈ ਆਇਆ।
ਸਿਰਾ ਹੋ ਗਿਆ ਯਾਰ ਅੱਜ ਤੇ, ਅੱਜ ਤੇ ਸਿਰਾ ਹੋ ਗਿਆ, ਅੱਜ ਤੇ ਸਿਰਾ ਹੋ ਗਿਆ। ਲੈ ਵੀ ਕਾਲਗੜ੍ਹ ਵਾਲਿਓ, ਮੈਚ ਦਾ ਨਜ਼ਾਰਾ ਹੈ ਤੇ ਕਰੀ ਤਾੜੀਆਂ ਹੋਰ ਮਾਰ ਦਿਓ ਯਾਰ। ਮੁੱਖ ਤੌਰ ਤੇ ਲੈ ਵੀ ਕਮਲ, ਤੁਹਾਡੀ ਸਾਰੀ ਟੀਮ ਨੂੰ ਮੁਬਾਰਕਾਂ, ਸਾਰੇ ਨਗਰ ਨੂੰ ਮੁਬਾਰਕਾਂ, ਕਹਿੰਦੇ ਗੋਗੀ ਬਰਾੜ ਹੋਣਾ ਨੂੰ ਮੁਬਾਰਕਾਂ। ਆਓ ਕਹਿੰਦੇ ਮੇਲਾ ਸਿਰੇ ਦਾ ਹੋ ਗਿਆ। ਆਓ ਪੈਂਦੀ ਰੇਡ ਵਰੇ ਸਾਹਿਬ ਆ ਮੁੰਡਾ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਰਕੇਸ਼ ਨੇ ਫੇਰ ਮੋੜਤੀ ਹੈ, ਰਕੇਸ਼ ਨੇ ਦੂਜੀ ਮੋੜਤੀ ਹੈ। ਆਹ ਮੁੰਡਾ ਬਾਪਰੀਆ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਮੈਚ ਕਾਹਦਾ? ਕਹਿੰਦੇ ਪੜਾਕੇ ਪਈ ਜਾਂਦੇ ਆ। ਆਓ ਸਾਹਮਣੇ ਪੈਂਦੀ ਰੇਡ ਤੇ ਰਕੇਸ਼ ਬਾਪਰੀਆ, ਆਓ ਸਿਰੇ ਦਾ ਨੰਬਰ ਜੋੜ ਗਿਆ। ਅਗਲੀ ਰੇਡ ਦਾ ਵੀ ਬਰੀ ਕਰੀ ਗੱਲ।
ਆਓ ਸਾਹਮਣੇ ਗੁਰਪ੍ਰੀਤ ਹੈ। ਅਸਲ ਤੇ ਹੁਣ ਹੁਣ ਤੰਦੂਰ ਚ ਕੋਲੇ ਪਏ ਆ, ਹੁਣ ਤੰਦੂਰ ਚ ਕੋਲੇ ਪਏ ਆ। ਪਤਾ ਲੱਗਦਾ ਵੀ ਮੇਲਾ ਹੁਣ ਚੋਟੀ ਦਾ ਮੇਰੇ ਮਿੱਤਰੋ। ਦੁੱਖ ਟੁੱਟ ਗਏ, ਪੈਸਾ ਲਾਇਆ, ਵੀਹ ਅੰਗੂ ਭਰਾਇਆ, ਲੋਕਾਂ ਦਾ ਵੱਡਾ ਇਕੱਠ ਹੈ ਮੇਰੇ ਮਿੱਤਰੋ। ਬੜੇ ਸਾਹਿਬ ਵਾਲਾ ਨਿਮਰਤਾ, ਡਾਊਨ ਟੂ ਅਰਥ ਹੈ, ਉਹ ਧਰਤੀ ਨਾਲ ਜੁੜ ਕੇ ਰਹਿਣ ਵਾਲਾ। ਪਰ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਹੈ। ਇਹ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ।
ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਗੁਰਪ੍ਰੀਤ ਤੇ ਘਾਂਗੇ ਵਾਲਾ, ਗੁਰਪ੍ਰੀਤ ਬੜੇ ਸਾਬੀਆ। ਆ ਮੇਲਾ ਗੂੰਜਦਾ, ਭੰਗੜੇ ਪੈਂਦੇ ਆ, ਤਾੜੀਆਂ ਵੱਜਦੀਆਂ, ਸਾਫੇ ਘੁੰਮਦੇ ਆ, ਐਨ ਸਿਰਾ ਹੋ ਗਿਆ ਅਕਾਲਗੜ੍ਹ ਦੇ ਵਿੱਚ ਤੇ ਰਿਕਾਰਡ ਤੋੜ ਇਕੱਠ ਹੋ ਗਿਆ, ਰਿਕਾਰਡ ਤੋੜ ਕਹਿੰਦੇ ਮੈਚ ਚੱਲਦੇ ਆ। ਆਹ ਸਾਹਮਣੇ ਅਗਲੀ ਰੇਡ ਨੰਬਰ ਵਾਲਾ ਫੇਰ ਲਓ ਦੀਪ ਦੀ ਰੇਡ ਦੇ ਚਾਰਾਂ ਦੇ ਵਿੱਚੋਂ ਕੌਣ? ਆਓ ਸਾਹਮਣੇ ਤੇ ਨੰਬਰ ਆ ਇੱਥੇ ਇੱਥੇ
ਆ ਆ ਆ ਸਵਾਦ ਹੈ। ਇਹ ਤੇ ਵਾਲਾ ਹੈ ਕਿਸ ਦੀਆਂ ਬਾਹਾਂ ਜਬਾਨ, ਉਹ ਹੈ ਵੀ ਇਲਾਜ ਉਹਦਾ। ਆਹ ਕਬੱਡੀ ਵਾਲਾ ਮੇਰੇ ਮਿੱਤਰੋ ਇੱਕ ਤਕੜਾ ਨੰਬਰ ਜੋੜ ਗਿਆ। ਅੱਜ ਕਹਿੰਦੇ ਚੋਟੀ ਦਾ ਮੁਕਾਬਲਾ ਚੱਲਦਾ। ਮੈਂ ਪਹਿਲਾਂ ਕਹਿੰਦਾ ਸੀਗਾ ਵੀ ਰੌਲੇ ਵਾਲੀ ਵੱਟ ਕੌਣ ਵਾਹੂਗਾ, ਰੌਲੇ ਵਾਲੀ ਵੱਟ ਅੱਜ ਕੌਣ ਵਾਹੂਗਾ? ਅਕਾਲਗੜ੍ਹ ਦੀ ਧਰਤੀ ਮੇਰੇ ਮਿੱਤਰੋ। ਚੱਲ ਬਾਹਰ ਧਾਕੜ ਗੋਲੀਆਂ ਵਾਲਾ।
ਧਾਕੜ ਗੋਗਲੀਆਂ ਵਾਲਾ ਧਾਕੜ। ਓਏ ਕਾਲਗੜ੍ਹ ਵਾਲਾ ਨਜ਼ਾਰਾ ਆਇਆ ਤੇ ਕਰੀ ਫੇਰ ਸਿਰਾ ਹੋ ਗਿਆ ਯਾਰ। ਇਹ ਉੱਤੇ ਤੇ ਰੱਬ ਦਾ ਨਾਮ ਹੈ। ਐਨ ਸਿਰੇ ਦੀ ਕਬੱਡੀ ਹੋ ਗਈ ਆ ਕਾਲਗੜ੍ਹ ਦੇ ਵਿੱਚ ਔਰ ਰਕੇਸ਼ ਨੇ ਕਬੱਡੀ ਪਾ ਦਿੱਤੀ ਹੈ। ਇਧਰ ਮਈਆਂ ਦੇ ਚਾਰ ਚਿਰਾਗ ਵਰਗੇ, ਫਰਿਆਦ ਵਰਗੇ, ਰਾਇਆਪੁਰੀਆ ਹੈਰੀ। ਆ ਪੈਂਦੀ ਰੇਡ ਤੇ ਆਹ ਟੱਕਰ ਫੇਰ ਸਿਰੇ ਦੀ ਹੈ। ਆਹ ਪਰਿੰਦੇ ਬਾਪਰੀਆ ਤੇ ਮਈਆਂ ਵਾਲੇ ਦਾ ਮੁੰਡਾ, ਆ ਦੋ ਖਿਡਾਰੀਆਂ ਦੇ ਦਰਮਿਆਨ ਹਰਜੀ ਪਾਸੇ, ਹਰਜੀ ਪਾਸੇ ਆਹ ਲੱਗਾ ਜ਼ੋਰ ਤੇ ਇੱਥੇ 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 ਇੱਥੇ।
ਰਾਕੇਸ਼ ਬਾਕਸ ਸਵਾਰ। ਕਬੱਡੀ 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 ਕਬੱਡੀ। ਕੋਈ ਗੱਲ ਨੀ, ਪਿਆਰ ਨਾਲ ਸੋਹਣਿਓ, ਓ ਸੋਹਣਿਓ, ਪਿਆਰ ਨਾਲ।
ਪਿਆਰ ਨਾਲ, ਲੜਨਾ ਨਹੀਂ ਯਾਰ, ਖੇਡ ਵਧੀਆ ਦਿਖਾਉਣੀ ਹੈ, ਗੁੱਸਾ ਨਹੀਂ ਕਰਨਾ, ਖੇਡ ਵਧੀਆ ਦਿਖਾਉਣੀ ਹੈ। ਸਿਰੇ ਦਾ ਮੈਚ ਚੱਲਦਾ। ਅਗਲੀ ਰੇਡ, ਅਗਲੀ ਰੇਡ, ਅਗਲੀ ਰੇਡ।
ਪਿਆਰ ਹੈ ਸ਼ਦਾਈਓ, ਪਿਆਰ ਹੈ। ਉਹ ਕਮਲਿਓ, ਉਹ ਚੰਦਰਿਓ, ਉਹ ਝੱਲਿਓ, ਉਹ ਸਾਡੇ ਵਾਲਿਓ, ਇਹ ਪਿਆਰ ਹੈ।
ਲਓ ਸਾਹਮਣੇ ਸੇਵਕ ਨੇ ਕਬੱਡੀ ਪਾ ਦਿੱਤੀ ਹੈ। ਮਈਆਂ ਵਾਲੇ ਪਿੰਡ ਦਾ ਸੇਵਕ ਦੇ ਚਾਰਾਂ ਦੇ ਵਿੱਚੋਂ ਕੌਣ ਯਾਰ? ਆਹ ਤੇ ਕਹਿੰਦੇ ਸ਼ੋਅ ਮੈਚਾਂ ਵਰਗਾ, ਆਹ ਤੇ ਫਾਈਨਲਾਂ ਵਰਗਾ, ਆਹ ਤੇ ਬੜਾ ਤਕੜਾ ਮੈਚ ਹੈ। ਇੱਕ ਯਾਦਗਾਰੀ ਮੈਚ ਹੋ ਨਿਬੜਨਾ, ਇੱਕ ਇਤਿਹਾਸਕ ਮੈਚ ਹੋ ਨਿਬੜਨਾ, ਜਿਹਦੀਆਂ ਗੱਲਾਂ ਲੰਮਾ ਚਿਰ ਚੱਲਣਗੀਆਂ, ਆਹ ਲੋਕਾਂ ਦੇ ਚੇਤਿਆਂ ਦੇ ਵਿੱਚ ਵਸ ਜਾਣਾ ਆਹ ਮੈਚ ਨੇ। ਆਹ ਦਬਰਜੀ ਵਾਲਾ ਕਬੱਡੀ ਪਾ ਰਿਹਾ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ? ਮਈਆਂ ਵਾਲੇ ਪਿੰਡ ਦਾ ਕਿਹੜਾ ਮੁੰਡਾ ਹੈ? ਰਵੀ ਤਾਰਾਪੁਰੀਆ ਹੋ ਰਹੇ ਨੇ, ਜਰਾਗ ਵੀ ਤਿਆਰ, ਫਰਿਆਦ ਵੀ ਤਿਆਰ, ਬੱਬੂ ਵੀ ਤਿਆਰ। ਇਹ ਆ ਲੈ ਇੱਥੇ।
ਆ ਆ ਆ ਇੱਕ ਗੱਲ ਪੱਕੀ ਆ ਸੁਖਰਾਜ, ਹਾਲੇ ਪਤੰਦਰ ਕੋਲੇ ਟਰੈਕਟਰ ਨਹੀਂ ਆਇਆ ਹੱਥ 'ਚ, ਨਹੀਂ ਤਾਂ ਇਹਨਾਂ ਨੇ ਜ਼ੋਰ ਕੱਢਦਾ ਕਿ ਸੁਖਜਿੰਦਰ ਸ਼ੇਰਾ ਘਮਾਉਂਦਾ ਹੁੰਦਾ। ਬੋਲਾ ਹੋਰ ਤੇ ਹੋਰ ਗੁੱਠ ਟੁੱਟ ਗਏ।